Eminence, School of Happiness ਤੇ ਸਕੂਲ ਆਫ ਬਿਜ਼ਨਸ ਸਟੱਡੀ ਕੀ ਇਹਨਾਂ ਨੇ ਬਣਾਇਆ ਜਿਹੜਾ ਸਕੂਲ ਆਫ ਐਪਲੀਕੇਸ਼ਨ, ਉਹਨਾਂ ਦੇ ਰਾਹੀਂ ਲਾਗੂ ਕਰ ਰਹੇ ਆ। ਫਿਰ ਤੁਹਾਨੂੰ ਫਿਕਰ ਕਾਹਦੀ ਆ? ਇਸ ਕਰਕੇ ਪੀਐਮ ਸ਼੍ਰੀ ਦੀ ਲੋੜ ਨਹੀਂ। ਪੀਐਮ ਸ਼੍ਰੀ ਤੋਂ ਮਨਾ ਇਸ ਕਰਕੇ ਨਹੀਂ ਕੀਤਾ ਕਿ ਇਹਨਾਂ ਦੀ ਨੀਤੀ ਉਹਨਾਂ ਨਾਲੋਂ ਵੱਖਰੀ ਆ। ਪੀਐਮ ਸ਼੍ਰੀ ਦਾ ਰੌਲਾ ਇਸ ਗੱਲ ਦੇ ਉੱਪਰ ਆ ਕਿ ਐਸਓਈ ਦੀ ਜਗ੍ਹਾ ਦੇ ਉੱਪਰ ਮੋਦੀ ਦੀ ਫੋਟੋ ਨਾ ਲੱਗ ਜਾਵੇ, ਕਿ ਪ੍ਰਧਾਨ ਮੰਤਰੀ ਦਾ ਜਿਹੜਾ ਚਿਹਰਾ ਉਹ ਭਗਵੰਤ ਮਾਨ ਦੀ ਜਗ੍ਹਾ ਤੇ ਨਾ ਆ ਜਾਵੇ। ਮਾਮਲਾ ਸਿਰਫ ਚਿਹਰਿਆਂ ਦਾ, ਨਹੀਂ ਤਾਂ ਨੀਤੀ ਆਲਰੇਡੀ ਲਾਗੂ ਕਰ ਰਹੇ ਨੇ। ਤੁਸੀਂ ਮੈਨੂੰ ਇਹ ਦੱਸੋ ਕਿ ਪੀਐਮ ਸ਼੍ਰੀ ਨੂੰ ਤਾਂ ਇਸ ਸਾਲ ਹਾਂ ਕੀਤੀ ਆ ਨਾ, ਪਿਛਲੇ ਸਾਲ ਅਕਤੂਬਰ ਨਵੰਬਰ ਤੋਂ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਤੁਹਾਡੀਆਂ ਕਿਤਾਬਾਂ ਨੇ ਜਿਹੜੀਆਂ ਉਹ ਨਵੀਂ ਸਿੱਖਿਆ ਨੀਤੀ ਦੇ ਤਹਿਤ ਤਬਦੀਲ ਕਰਨੀਆਂ ਸ਼ੁਰੂ ਕੀਤੀਆਂ ਹੋਈਆਂ ਨੇ। ਪੁੱਛ ਕੇ ਦੇਖੋ ਉਹ ਅਧਿਆਪਕਾਂ ਨੂੰ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਕਰਿਕੂਲਮ ਗੋਲ ਦਿੱਤੇ ਹੋਏ ਨੇ ਨੈਸ਼ਨਲ ਕਰਿਕੂਲਮ ਫਰੇਮਵਰਕ 2023 ਦੇ, ਕਿ ਤੁਸੀਂ ਇਹਨਾਂ ਕਰਿਕੂਲਮ ਗੋਲਜ਼ ਦੇ ਅੰਡਰ ਪੰਜਾਬ ਦਾ ਸਿਲੇਬਸ ਘੜਨਾ। ਵਾਹ ਬਈ, ਪੰਜਾਬੀਆਂ ਨੇ ਤਾਂ ਭਾਜਪਾ ਨੂੰ, ਆਰਐਸਐਸ ਨੂੰ ਇੱਥੋਂ ਧੂਲ ਚਟਾਈ ਹਰਾਇਆ, ਤੇ ਤੁਸੀਂ ਉਹਨਾਂ ਦੀ ਬੀ ਟੀਮ ਬਣ ਕੇ ਉਹੀ ਨੀਤੀ ਜਿਹੜੀ ਬੀਜੇਪੀ ਲਾਗੂ ਕਰਨਾ ਚਾਹੁੰਦੀ ਸੀ, ਹੁਣ ਤੁਸੀਂ ਧੜੱਲੇ ਨਾਲ ਲਾਗੂ ਕਰ ਰਹੇ ਹੋ। ਇਸ ਕਰਕੇ ਹੁਣ ਤਾਂ ਇਹ ਕਹਿ ਸਕਦੇ ਹਾਂ ਕਿ ਘੁੰਡ ਚੱਕ ਲਿਆ ਭਗਵੰਤ ਮਾਨ ਨੇ। ਪਹਿਲਾਂ ਘੁੰਡ ਲਿਆ ਹੋਇਆ ਸੀ, ਉਹ ਘੁੰਡ ਚੱਕਿਆ ਗਿਆ। ਹੁਣ ਸਿੱਧੇ ਤੌਰ ਤੇ ਨਵੀਂ ਸਿੱਖਿਆ ਨੀਤੀ ਲਾਗੂ ਹੋ ਰਹੀ ਆ ਤੇ ਜਿਹੜੇ ਪੀਐਮ ਸ਼੍ਰੀ ਸਕੂਲ ਨੇ ਉਹਨਾਂ ਦੇ ਵਿੱਚ ਪ੍ਰਾਇਓਰਟੀ ਬੇਸਡ ਲਾਗੂ ਹੋਊਗੀ। ਉੱਥੋਂ ਦਾ ਸਿਲੇਬਸ, ਉੱਥੋਂ ਦਾ ਕਰਿਕੂਲਮ, ਉਹ ਸਾਰੇ ਦਾ ਸਾਰਾ ਕੇਂਦਰ ਸਰਕਾਰ ਤੈਅ ਕਰੂਗੀ। ਤਾਂ ਇੱਕ ਪਾਸੇ ਤਾਂ ਪੰਜਾਬ ਲੜਾਈ ਲੜ ਰਿਹਾ ਫੈਡਰਲਿਜ਼ਮ ਦੀ ਕਿ ਰਾਜਾਂ ਦੇ ਅਧਿਕਾਰ ਵਧਣੇ ਚਾਹੀਦੇ ਨੇ। ਸਾਡਾ ਜੀਐਸਟੀ ਆ ਜਿਹੜਾ, ਤੁਸੀਂ ਜੀਐਸਟੀ ਦੇ ਰੂਪ ਦੇ ਵਿੱਚ ਪੰਜਾਬ ਦੀ ਆਰਥਿਕਤਾ ਤੇ ਸੂਬਿਆਂ ਦੀ ਆਰਥਿਕਤਾ ਤਬਾਹ ਕਰਕੇ ਰੱਖਤੀ। ਇੱਕ ਪਾਸੇ ਤਾਂ ਪੰਜਾਬ ਫੈਡਰਲਿਜ਼ਮ ਦੀ ਲੜਾਈ ਲੜ ਰਿਹਾ, ਦੂਜੇ ਪਾਸੇ ਇਹ ਅਖੌਤੀ ਇਨਕਲਾਬੀ ਆ ਗਏ ਜਿਨ੍ਹਾਂ ਨੇ ਲੈ ਕੇ ਨਾਮ ਇਨਕਲਾਬ ਦਾ, ਇਨਕਲਾਬ ਨੂੰ ਵੀ ਧੱਬਾ ਲਗਾਤਾ। ਇਨਕਲਾਬ ਤਾਂ ਬਹੁਤ ਵੱਡੀ ਚੀਜ਼ ਹੁੰਦੀ ਆ ਨਾ, ਇਨਕਲਾਬ ਤਾਂ ਹੇਠਲੀ ਉੱਪਰ ਕਰਨ ਵਾਲੀ ਗੱਲ ਹੁੰਦੀ ਆ, ਇਨਕਲਾਬ ਤਾਂ ਕਿਰਤੀਆਂ ਦਾ ਰਾਜ ਹੁੰਦਾ ਤੇ ਤੁਸੀਂ ਕਾਰਪੋਰੇਟਾਂ ਦਾ ਰਾਜ ਲਿਆ ਰਹੇ ਹੋ। ਇਸ ਕਰਕੇ ਇਹ ਧਰਨਾ ਇੱਥੋਂ ਦੇ ਅਧਿਕਾਰੀਆਂ ਦੀ ਹੈਂਕੜ ਤੋੜਨ ਵਾਸਤੇ ਵੀ ਆ, ਇਹ ਧਰਨਾ ਤੁਹਾਨੂੰ ਜਾਗਰੂਕ ਕਰਨ ਵਾਸਤੇ ਵੀ ਆ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਦੇ ਰੂਪ ਦੇ ਵਿੱਚ ਜੜ੍ਹਾਂ ਵੱਢੀਆਂ ਜਾ ਰਹੀਆਂ ਨੇ ਤੁਹਾਡੇ ਬੱਚਿਆਂ ਦੀਆਂ, ਸਿਲੇਬਸ ਦੀਆਂ, ਉਹਦੇ ਵਾਸਤੇ ਸਾਨੂੰ ਅਵੇਅਰ ਹੋਣਾ ਪਊਗਾ, ਨਹੀਂ ਤਾਂ ਆਉਣ ਵਾਲਾ ਭਵਿੱਖ ਆ ਜਿਹੜਾ ਉਹ ਤੁਹਾਨੂੰ ਮਾਫ ਨਹੀਂ ਕਰੂਗਾ। ਆ ਤੁਹਾਡੇ ਜ਼ਿਲ੍ਹੇ ਦੇ ਵਿੱਚ ਹੀ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਇੱਕ ਰੋਬੋਟ ਅਧਿਆਪਕ ਆ ਜਿਹੜਾ, ਉਹਦੀ ਖਬਰ ਪ੍ਰਚਲਿਤ ਹੋਈ, ਟੀਵੀ ਦੇ ਉੱਪਰ ਚੱਲੀ। ਕੀ ਆ ਇਹ ਰੋਬੋਟ ਅਧਿਆਪਕ? ਗੱਲ ਇਹ ਆ ਕਿ ਦੁਨੀਆ ਭਰ ਦੇ ਵਿੱਚ ਰੌਲਾ ਪਿਆ ਹੋਇਆ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਆ ਜਿਹੜੀ, ਉਹ ਰੁਜ਼ਗਾਰ ਖਾ ਰਹੀ ਆ। ਤੁਸੀਂ ਵਰਲਡ ਇਕਨੋਮਿਕ ਫੋਰਮ ਦੇ ਅੰਕੜੇ ਚੱਕ ਕੇ ਦੇਖੋ, ਉਹ ਕਹਿ ਰਿਹਾ ਕਿ 2025 ਤੱਕ 8.5 ਕਰੋੜ ਲੋਕ ਨੇ ਜਿਹੜੇ ਉਹ ਆਪਣੀਆਂ ਨੌਕਰੀਆਂ ਗਵਾ ਲੈਣਗੇ, ਉਹਨਾਂ ਦੀ ਥਾਂ ਤੇ ਕੋਈ ਹੋਰ ਆ ਜਾਊਗਾ, ਨੌਕਰੀਆਂ ਖਤਮ ਹੋ ਜਾਣਗੀਆਂ।
ਤੇ ਪੰਜਾਬ ਦੇ ਵਿੱਚ ਰੋਬੋਟ ਨੂੰ ਘੁਮਾਇਆ ਜਾ ਰਿਹਾ। ਤੁਸੀਂ ਨਵੀਂ ਸਿੱਖਿਆ ਨੀਤੀ ਪੜ੍ਹ ਕੇ ਦੇਖੋ, ਉਸ ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਗੱਲ ਕੀਤੀ ਹੋਈ ਆ, ਉਸ 'ਚ ਆਨਲਾਈਨ ਐਜੂਕੇਸ਼ਨ ਦੀ ਗੱਲ ਕੀਤੀ ਹੋਈ ਆ ਕਿ ਇੱਕ ਅਧਿਆਪਕ ਜੇ ਚੰਡੀਗੜ੍ਹ ਤੋਂ ਬੈਠ ਕੇ ਆਨਲਾਈਨ ਐਜੂਕੇਸ਼ਨ ਦੇ ਦੂੰਗਾ, ਫਿਰ ਇਹਨਾਂ ਨੂੰ ਨੌਕਰੀਆਂ ਦੇ ਉੱਪਰ ਭਰਤੀ ਕਰਨ ਦੀ ਕੀ ਲੋੜ ਆ? ਇਸ ਕਰਕੇ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜਿਹੜਾ ਆਹ ਰੋਬੋਟ ਘੁਮਾਇਆ ਜਾ ਰਿਹਾ ਤੇ ਪੰਜਾਬ ਸਰਕਾਰ ਬਿਲਕੁਲ ਇਹ ਘੁੰਗਣੀਆਂ ਪਾਈ ਬੈਠੇ ਨੇ, ਮੂੰਹ ਬੰਦ ਕੀਤਾ ਹੋਇਆ, ਇਸ ਦੀ ਨਿਖੇਧੀ ਕਰਦੇ ਆ, ਮੰਗ ਕਰਦੇ ਆ ਕਿ ਇਹੋ ਜਿਹੇ ਜਿਹੜੇ ਪ੍ਰੋਜੈਕਟ ਨੇ, ਇਹਨਾਂ ਉੱਪਰ ਰੋਕ ਹੋਣੀ ਚਾਹੀਦੀ ਆ। ਆਰਟੀਫੀਸ਼ੀਅਲ ਇੰਟੈਲੀਜੈਂਸ ਤਾਂ ਜਿਹੜੇ ਬਾਕੀ ਕਿੱਤੇ ਨੇ ਉੱਥੇ ਵੀ ਮਾੜੀ ਆ, ਉੱਥੇ ਵੀ ਰੁਜ਼ਗਾਰ ਖਾ ਰਹੀ ਆ, ਪਰ ਤੁਸੀਂ ਇਮੇਜਿਨ ਕਰਕੇ ਦੇਖੋ।